ਇਹ ਕਹਾਣੀ ਜੱਟ ਤੇ ਧਰਮਰਾਜ ਦੇ ਮੁੰਡੇ ਦੀ ਹੈ। ਅੱਗੇ ਦੇਖਿਓ ਵੀਡੀਓ ਵਿੱਚ ਬਣਦਾ ਕੀ ਕੀ ਹੈ, ਹਾਸੇ ਨਾਲ ਭਰਪੂਰ।
ਹਾ ਹਾ ਹਾ, ਮੂਰਖ ਪ੍ਰਾਣੀ, ਕਿੱਥੇ ਆ ਤੂੰ? ਅੱਜ ਤੈਨੂੰ ਮੈਂ ਲੈ ਕੇ ਹੀ ਜਾਊਂਗਾ।
ਓਏ, ਆਹ ਕਿਹੜੀ ਨਵੀਂ ਸ਼ੈ ਆ ਗਈ ਓਏ?
ਹਾ ਹਾ ਹਾ।
ਓਏ, ਚੁੱਪ ਕਰ, ਆਪਾਂ ਇਹਦੇ ਮਗਰ ਚੱਲਦੇ ਆਂ, ਚੱਲ।
ਯਾਰ, ਘਾਹ ਹੀ ਬੜਾ ਹੋਇਆ ਪਿਆ।
ਹਾ ਹਾ ਹਾ, ਯਮ ਹੈ ਹਮ।
<laughs> ਓ ਕਿਹੜੀ ਸੜਕ ਚੋਂ ਸੁੱਟ ਕੇ ਭੱਜ ਕੇ ਆਇਆ? ਯਮ ਹੈ ਹਮ।
ਮੂਰਖ ਪ੍ਰਾਣੀ, ਯਮ ਹੈ ਹਮ।
<laughs> ਨਾਮ ਐਡਾ ਵੱਡਾ, ਆਕਾਰ ਐਡਾ ਕੁ।
मूर्ख प्राणी, हम यम के पुत्र हैं, इसलिए हम भी यम हैं।
ਇੱਥੇ ਕੀ ਫਿਰ ਅੰਬ ਲੈਣ ਆਇਆ?
ਓਏ ਬੱਠਲ ਦੇ ਮੂੰਹ ਵਾਲਿਆ, ਮੈਂ ਅੰਬ ਨਹੀਂ, ਤੈਨੂੰ ਲੈਣ ਆਇਆ।
ਕਿਉਂ, ਤੂੰ ਮੇਰੀ ਭੂਆ ਦਾ ਮੁੰਡਾ, ਮੈਨੂੰ ਲੈਣ ਆਇਆ?
ਮੂਰਖ ਪ੍ਰਾਣੀ, ਤੇਰਾ ਧਰਤੀ ਤੇ ਟਾਈਮ ਖਤਮ ਹੋ ਗਿਆ, ਇਸ ਲਈ ਤੈਨੂੰ ਮੈਂ ਲੈਣ ਆਇਆ।
No, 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 no.
ਹਾਏ ਓਏ ਰੱਬਾ, ਮੇਰੀ ਵੈਲਿਡਿਟੀ ਇੰਨੀ ਕੁ ਸੀ। ਓਏ ਬਾਬਾ, ਕੋਈ ਸਕੀਮ ਲਾ, ਮੇਰੀ ਉਮਰ ਵਾਲੀ ਵੈਲਿਡਿਟੀ ਵਧਾ।
ਨਹੀਂ ਓਏ, ਹੁਣ ਨਹੀਂ ਹੋ ਸਕਦਾ ਕੁਛ, ਤੇਰਾ ਰੀਚਾਰਜ ਖਤਮ ਹੋ ਗਿਆ। ਹੁਣ ਤਾਂ ਜਿਹੜਾ ਕੁਛ ਹੋਊ, ਉੱਤੇ ਜਾ ਕੇ ਹੀ ਹੋਊ।
ਯਾਰ, ਕੋਈ ਨਾ ਕੋਈ ਤਾਂ ਸਕੀਮ ਲਾਉਣੀ ਪੈਣੀ ਆ, ਨਹੀਂ ਤਾਂ ਇਹਨੇ ਮੇਰੀ ਜਾਨ ਕੱਢ ਲੈਣੀ ਆ। ਇਹ ਤਾਂ ਨਹੀਂ ਮੈਨੂੰ ਛੱਡਦਾ। ਕੋਈ ਨਾ ਕੋਈ ਸਕੀਮ ਲਾ ਬਈ।
ਓਏ, ਕੀ ਸੋਚਦੇ ਆ? ਚੱਲ ਚੱਲੀਏ, ਨਾਲੇ ਤੈਨੂੰ ਖੁਸ਼ੀ ਹੋਣੀ ਚਾਹੀਦੀ ਆ।
ਨਾ ਤਾਂ ਤੂੰ ਮੇਰੀ ਜਾਨ ਕੱਢਣ ਆਇਆ, ਉੱਪਰੋਂ ਤੂੰ ਕਹਿ ਰਿਹਾ ਤੈਨੂੰ ਖੁਸ਼ ਹੋਣਾ ਚਾਹੀਦਾ।
ਹਾ ਹਾ ਹਾ, ਚੁੱਪ ਕਰ ਓਏ, ਤੈਨੂੰ ਖੁਸ਼ ਇਸ ਲਈ ਹੋਣਾ ਚਾਹੀਦਾ ਕਿਉਂਕਿ ਤੂੰ ਮੇਰਾ ਪਹਿਲਾ ਕਸਟਮਰ ਆ, ਮੇਰੀ ਅੱਜ ਹੀ ਡਿਊਟੀ ਲੱਗੀ ਆ। ਨਾਲੇ ਜਦੋਂ ਤੈਨੂੰ ਉੱਤੇ ਤੱਤੇ ਤੇਲ ਦੇ ਕੜਾਹੀ 'ਚ ਤਲਿਆ ਜਾਊਗਾ, ਮੈਂ ਉੱਥੇ ਤੇਰੀ ਸਿਫਾਰਸ਼ ਕਰ ਦਾਂਗਾ ਕਿ ਤੈਨੂੰ ਤੱਤੇ ਤੇਲ ਦੇ ਬਜਾਏ ਕੋਸੇ ਤੇਲ 'ਚ ਤਲਿਆ ਜਾਵੇ, ਮੂਰਖ ਪ੍ਰਾਣੀ।
ਅੱਛਾ ਧਰਮਰਾਜ ਜੀ, ਹੁਣ ਤੁਸੀਂ ਮੈਨੂੰ ਲੈ ਤਾਂ ਜਾਣਾ ਹੀ ਆ, ਮੈਨੂੰ ਇਹ ਦੱਸੋ, ਮੈਨੂੰ ਰਾਹ 'ਚ ਖਾਣ ਨੂੰ ਕੀ ਮਿਲੂਗਾ?
ਹਾਂ ਹਾਂ, ਰਾਹ 'ਚ ਲਾਇਆ ਬਦਾਮਾਂ ਦਾ ਲੰਗਰ ਅਸੀਂ। ਕਿਉਂ, ਨਾਨਕੇ ਚੱਲਿਆ? ਚੱਲ ਓਏ, ਤੂੰ ਬਹੁਤ ਟਾਈਮ ਖਰਾਬ ਕਰ ਲਿਆ ਮੇਰਾ, ਚੱਲ ਚੱਲੀਏ ਹੁਣ।
ਅੱਛਾ ਜੀ, ਹੁਣ ਜਾਣਾ ਹੀ ਪੈਣਾ। ਜਾਣ ਤੋਂ ਪਹਿਲਾਂ ਮੈਨੂੰ ਇੱਕ ਛੋਟਾ ਜਿਹਾ ਕੰਮ ਕਰ ਲੈਣ ਦਿਓ ਜੀ।
ਓਏ, ਕਿਹੜਾ ਕੰਮ ਰਹਿ ਗਿਆ ਤੇਰਾ? ਜਲਦੀ ਕਰ।
ਹਾਂਜੀ ਹਾਂਜੀ, ਕਰਦੇ। ਲੈ ਬਾਈ, ਹੁਣ ਮੌਕਾ, ਹੁਣ ਲਾ ਕੋਈ ਸਕੀਮ। ਹਾਂਜੀ, ਹਾਂਜੀ, ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਲਾਉਂਦੇ। ਹੁਣ ਮੇਰਾ ਵੀ ਮਰਨ ਨੂੰ ਜੀ ਜਿਹਾ ਕਰੀ ਜਾਂਦਾ। ਜਾਣ ਤੋਂ ਪਹਿਲਾਂ ਜੀ ਮੈਂ ਤੁਹਾਡੀ ਖਾਤਰਦਾਰੀ ਕਰਨਾ ਚਾਹੁੰਦਾ ਜੀ, ਬਾਅਦ ਚ ਮੈਨੂੰ ਮੌਕਾ ਨਹੀਂ ਮਿਲਣਾ ਜੀ ਆ ਕੇ ਇੱਥੇ।
ਜੋ ਕਰਨਾ ਜਲਦੀ ਕਰ, ਮੇਰੇ ਕੋਲ ਟਾਈਮ ਹੈ ਨਹੀਂਗਾ।
ਬਸ ਜੀ ਬਸ, ਮੈਂ ਆਪ ਜੀ ਦੀ ਸੇਵਾ ਕਰਨਾ ਚਾਹੁੰਦਾ। ਮੈਂ ਤੁਹਾਨੂੰ ਚਾਹ, ਬਿਸਕੁਟ, ਲੇਜ਼, ਕੁਰਕੁਰੇ ਖਵਾਉਣਾ ਚਾਹੁੰਦਾ ਜੀ। ਤੁਸੀਂ ਮੇਰੇ ਨਾਲ ਘਰੇ ਚੱਲੋ ਜੀ ਬਸ ਇੱਕ ਵਾਰ।
ਹੈਂ? ਅੱਛਾ, ਬਿਸਕੁਟ, ਲੇਜ਼, ਕੁਰਕੁਰੇ ਕਿਹੜੀ ਬਲਾ ਹੈ? ਅਸੀਂ ਤਾਂ ਇਹੋ ਜਿਹਾ ਕੁਛ ਖਾਂਦੇ ਹੀ ਨਹੀਂ।
ਹੈ ਸਾਲੇ ਅਨਪੜ੍ਹ। ਅੱਛਾ ਜੀ, ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਬਿਲਕੁਲ ਨਹੀਂ ਪਤਾ?
ਉਹ ਨਹੀਂ, ਇਹ ਕਿਹੜੀ ਬਲਾ ਹੈ? ਇਹਨਾਂ ਨਾਮ ਹੀ ਪਹਿਲੀ ਵਾਰ ਸੁਣਿਆ।
ਲੈ ਬਈ, ਬਣ ਗਈ ਗੱਲ। ਅੱਛਾ ਜੀ ਮਹਾਰਾਜ ਜੀ, ਤੁਸੀਂ ਉੱਪਰ ਕਿਹੜੀ ਕਿਹੜੀ ਚੀਜ਼ ਖਾਂਦੇ ਹੋ?
ਅਸੀਂ ਤਾਂ ਉੱਪਰ ਦੁੱਧ, ਕੜਾਹ, ਖੀਰ ਤੇ ਮਾਲਪੂੜੇ ਦਾ ਹੀ ਸੇਵਨ ਕਰਦੇ ਆਂ।
ਹੈਂ? ਇੰਨੀਆਂ ਮਿੱਠੀਆਂ ਚੀਜ਼ਾਂ, ਸਾਰੀਆਂ ਹੀ ਮਿੱਠੀਆਂ। ਧਰਮਰਾਜ ਨੂੰ ਸ਼ੂਗਰ ਹੋ ਜੂ, ਸ਼ੂਗਰ।
ਓਏ ਹੁਣ ਇਹ ਸ਼ੂਗਰ ਕੀ ਬਲਾ?
ਨਹੀਂ ਨਹੀਂ ਜੀ, ਤੁਹਾਨੂੰ ਇਹਦੇ ਬਾਰੇ ਪਤਾ ਨੀ ਲੱਗਣਾ, ਨਾ ਹੀ ਤੁਹਾਨੂੰ ਹੋਣੀ ਹੈ ਇਹ। ਚਲੋ ਜੀ, ਤੁਸੀਂ ਮੇਰੇ ਨਾਲ ਘਰੇ ਚੱਲੋ, ਮੈਂ ਤੁਹਾਡੀ ਖਿਦਮਤ ਕਰਨੀ ਹੈ ਜੀ। ਚਲੋ ਜੀ, ਚਲੋ। ਆਜੋ ਜੀ, ਆਜੋ।
ਉਹ ਕਿੱਥੇ ਗਿਆ ਆਪਣਾ ਘਰ?
ਬਸ ਬਸ ਮਹਾਰਾਜ, ਇੱਥੇ ਆ ਗਏ, ਨੇੜੇ ਨੇੜੇ ਆ ਗਏ, ਨੇੜੇ ਹੀ।
ਓਏ, ਬਾਹਰ ਆ ਗਏ।
ਆਜੋ, ਆਜੋ ਮਹਾਰਾਜ, ਆਜੋ, ਆਜੋ। ਆਜੋ ਜੀ ਮਹਾਰਾਜ।
ਕਿਹੜਾ ਪ੍ਰਾਣੀ ਆ?
ਇਹ ਮਹਾਰਾਜ ਜੀ, ਮੇਰਾ ਪੁੱਤਰ ਆ, ਮੇਰਾ ਵੱਡਾ ਬੇਟਾ ਆ। ਤੁਸੀਂ ਆਸਣ ਗ੍ਰਹਿਣ ਕਰੋ।
ਓ ਬਾਪੂ, ਇਹ ਕਿਹੜੀ ਸ਼ੈ ਚੱਕ ਲਿਆ?
ਓਏ, ਸ਼ੈ ਨਾ ਬੋਲ ਕੰਜਰਾ, ਧਰਮਰਾਜ ਦਾ ਪੁੱਤਰ ਆ, ਮੈਨੂੰ ਲੈਣ ਆਇਆ ਇਹ। ਤੂੰ ਐਂ ਗੱਲ ਕਰ, ਆਪਾਂ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਆ। ਜਾ ਦੁਕਾਨ ਤੇ ਜਾ, ਭੱਜ ਕੇ ਲੇਜ਼, ਕੁਰਕੁਰੇ, ਬਿਸਕੁਟ ਲਿਆ ਚੱਕ ਕੇ, ਠੀਕ ਆ? ਲੈ ਕੇ ਆ, ਫੜ ਕੇ ਲੈ ਕੇ, ਜਲਦੀ ਕਰ, ਉੱਥੋਂ ਪੈਸੇ ਲੈ ਜੀਂ।
ਓਏ ਪ੍ਰਾਣੀ। ਹਾਂਜੀ। ਉਹ ਕੀ ਆ?
ਉਹ ਕਣਕ ਆ ਜੀ, ਕਣਕ ਆ, ਤੁਹਾਨੂੰ ਦਿਖਾਈਏ। ਆਹ ਜੀ ਕਣਕ, ਕਣਕ। ਇਹਨੂੰ ਬੋਰੀ 'ਚ ਪਾ ਕੇ ਚੱਕੀ ਤੇ ਲਿਜਾ ਕੇ ਪੀਸਦੇ ਆ ਜੀ, ਪੀਸਦੇ ਆ। ਫਿਰ ਇਹਦਾ ਆਟਾ ਬਣਦਾ ਜੀ, ਆਟਾ ਬਣਦਾ। ਫਿਰ ਰੋਟੀ ਬਣਾ ਕੇ ਜੀ ਖਾਂਦੇ ਆ ਜੀ, ਖਾਂਦੇ ਆ ਜੀ, ਖਾਂਦੇ ਅਸੀਂ ਇਹਨੂੰ ਖਾਂਦੇ। ਸਾਡਾ ਭੋਜਨ, ਸਾਡਾ ਭੋਜਨ ਇਹ ਜੀ। ਅੱਛਾ ਜੀ। ਆ ਲਓ ਜੀ, ਆ ਲੇਜ਼ ਆ ਜੀ, ਲੇਜ਼। ਅੱਜ ਕੱਲ੍ਹ ਸਾਡੇ ਜਵਾਕ ਇਹ ਖਾਂਦੇ ਆ ਸਾਰਾ ਕੁਛ, ਤਾਂ ਹੀ ਕੰਜਰ ਜਲਦੀ ਬੁੜ੍ਹੇ ਹੋ ਜਾਂਦੇ ਆ।
ਬੱਚਾ, ਅਸੀਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹੋਏ, ਮੰਗ ਕੀ ਮੰਗਦਾ?
ਬਸ ਮਹਾਰਾਜ ਜੀ, ਮੇਰੀ ਜਾਨ ਬਖਸ਼ ਦਿਓ, ਮੇਰੇ ਛੋਟੇ ਛੋਟੇ ਜਵਾਕ ਆ।
ਇਹ ਤਾਂ ਨਹੀਂ ਹੋ ਸਕਦਾ।
ਨਹੀਂ ਬਾਬਾ ਜੀ, ਇੰਨੀ ਕੁ ਤਾਂ ਕਿਰਪਾ ਕਰੋ ਤੁਸੀਂ, ਮੈਂ ਉੱਪਰ ਜਾ ਕੇ ਕੋਈ ਨਾ ਕੋਈ ਬਹਾਨਾ ਲਾ ਦਿਓ ਤੁਸੀਂ।
ਚੱਲ ਬੱਚਾ, ਇੱਕ ਕੰਮ ਹੋ ਸਕਦਾ।
ਹਾਂਜੀ ਹਾਂਜੀ, ਦੱਸੋ ਜੀ।
ਆ ਬਿਸਕੁਟਾਂ ਦਾ ਪੈਕਟ ਮੈਨੂੰ ਦੇ ਦੇ, ਮੈਂ ਧਰਮਰਾਜ ਨੂੰ ਖਵਾ ਦੂੰਗਾ ਤੇ ਉਹਨੂੰ ਬਹਾਨਾ ਲਾ ਦੂੰ, ਤੇਰੀ ਜਾਨ ਬਚਾ ਦੂੰਗਾ।
ਆ ਲਓ ਜੀ, ਲਓ ਜੀ ਬਾਬਾ ਜੀ, ਲਓ ਜੀ।
ਚੱਲ ਚੰਗਾ, ਤਥਾਸਤੂ।
ਮਹਾਰਾਜ ਜੀ, ਮਹਾਰਾਜ ਜੀ। ਸ਼ੁਕਰ ਆ ਭਰਾਵਾ, ਜਾਨ ਬਚੀ। ਬਿਸਕੁਟਾਂ ਨੇ ਤੇ ਕੁਰਕੁਰਿਆਂ ਨੇ ਜਾਨ ਬਚਾਤੀ ਅੱਜ। ਧਰਮਰਾਜ ਲਾ ਤੂੰ ਨਾ।